ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਕਾਰ ਇਨਫੋਰਮੇਸ਼ਨ ਤੇ। ਤੇ ਕਾਰ ਇਨਫੋਰਮੇਸ਼ਨ ਆਪਾਂ ਇਸ ਕਰਕੇ ਰੱਖਿਆ ਕਿਉਂਕਿ ਤੁਹਾਨੂੰ ਪਤਾ ਆਪਣਾ ਕਾਰਾਂ ਦਾ ਕੰਮ ਹੀ ਆ ਨਾਲ ਤੇ ਨਾਲ ਅਸੀਂ ਆ ਵੀ ਸ਼ੌਂਕ ਪਾ ਲਿਆ ਵਾ। ਤੇ ਅੱਜ ਪੰਜਾਬ ਦੇ ਪੁਰਾਣੇ ਸਮੇਂ ਦੇ ਬਹੁਤ ਮਸ਼ਹੂਰ ਸਿੰਗਰ ਸਿੰਗਰ ਨੇ, ਨਾਂ ਹੀ ਤੁਹਾਨੂੰ ਉਹਨਾਂ ਦਾ ਬਾਅਦ ਚ ਦੱਸਾਂਗੇ, ਜਿੱਥੇ ਉਹਨਾਂ ਦਾ ਅੰਤਮ ਯਾਤਰਾ ਖਤਮ ਹੋਈ ਸੀ, ਜਿੱਥੇ ਲਾਸਟ ਸਟੇਜ ਤੇ ਸ਼ਾਇਦ ਉਹਨਾਂ ਦੀ ਗੋਲੀ ਲੱਗ ਕੇ ਡੈਥ ਹੋ ਗਈ ਸੀਗੀ। ਤੇ ਜਿੱਥੇ ਉਹਨਾਂ ਦੀ ਡੈਥ ਹੋਈ ਆ, ਜਿਹੜੇ ਪਿੰਡ ਉਹਨਾਂ ਦਾ ਅਖਾੜਾ ਸੀਗਾ, ਅੱਜ ਅਸੀਂ ਉੱਥੇ ਜਾ ਰਹੇ ਹਾਂ ਦੇਖਣ। ਬਾਕੀ ਉੱਥੇ ਗੱਲਬਾਤ ਕਰਕੇ ਪੁੱਛਣ ਦੀ ਕੋਸ਼ਿਸ਼ ਕਰਾਂਗੇ ਉਸ ਟਾਈਮ ਤੇ ਹੋਇਆ ਕੀ ਸੀ ਤੇ ਕੀ ਗੱਲਬਾਤ ਹੋਈ ਆ। ਬਾਕੀ ਅਸੀਂ ਉਸ ਸਿੰਗਰ ਦਾ ਜਿਹੜਾ ਨਾਂ ਆ ਉਹ ਤੁਹਾਨੂੰ ਅਸੀਂ ਬਾਅਦ ਚ ਦੱਸਾਂਗੇ। ਤੇ ਬਾਕੀ ਅਸੀਂ ਗੀਤ ਵੀ ਉਹਨਾਂ ਦਾ ਤੁਹਾਨੂੰ ਇੱਕ ਸੁਣਾਵਾਂਗੇ, ਤੁਸੀਂ ਵੀ ਗੈਸ ਕਰਿਓ ਵੀ ਪੰਜਾਬ ਦੇ ਬਹੁਤ ਮਸ਼ਹੂਰ ਜਿਹੜੇ ਸਿੰਗਰ ਰਹਿ ਚੁੱਕੇ ਸੀਗੇ। ਹੁਣ ਅਸੀਂ ਜਾ ਰਹੇ ਹਾਂ ਉਹਨਾਂ ਦੇ ਜਿੱਥੇ ਅਖਾੜਾ ਲੱਗਾ ਸੀ ਉੱਥੇ ਜਾਵਾਂਗੇ। ਬਾਕੀ ਕੋਸ਼ਿਸ਼ ਹੀ ਕਰ ਰਹੇ ਆ, ਕਿਸੇ ਨੂੰ ਚੰਗਾ ਲੱਗਦਾ ਹੋਊਗਾ, ਕਿਸੇ ਨੂੰ ਬਹੁਤ ਮਾੜਾ ਲੱਗਦਾ ਹੋਊਗਾ, ਕੋਈ ਚੱਕਰ ਨਹੀਂ। ਅਸੀਂ ਬਸ ਕੋਸ਼ਿਸ਼ ਕਰ ਰਹੇ ਆ ਤੇ ਆਪਣਾ ਲਾਈਫ ਦਾ ਟਾਈਮ ਪਾਸ ਕਰ ਰਹੇ ਆ। ਕਈਆਂ ਨੂੰ ਲੱਗਦਾ ਹੋਊਗਾ ਵਿਹਲੇ ਤੁਰੇ ਫਿਰਦੇ ਆ, ਕੰਮ ਕੋਈ ਨਹੀਂ। ਬਸ ਇਹ ਆ ਵੀ ਅੱਜ ਸਾਡੇ ਛੋਟੇ ਸਰਦਾਰ ਜੀ ਵੀ ਨਾਲ ਆਏ ਨੇ। ਅੱਜ ਇਹਨਾਂ ਨੂੰ ਸੰਡੇ ਛੁੱਟੀ ਆ ਤੇ ਅੱਜ ਇਹਨਾਂ ਦਾ ਵੀ ਤੇ ਘੁੰਮਣ ਜਾਣਾ ਨਾਲ, ਹਨਾ।
ਹਾਂਜੀ।
ਹੁਣ ਆ ਗਏ ਆਪਾਂ ਰਮਦਾਸ ਗੁਰਦੁਆਰਾ ਸਾਹਿਬ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਹੋਇਆ ਸੀਗਾ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਤੇ ਫੇਰ ਆਪਾਂ ਜਾਵਾਂਗੇ ਅੱਗੇ, ਤੇ ਫੇਰ ਅਸੀਂ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਭ ਤੇ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ, ਪੂਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ। ਵਾਹਿਗੁਰੂ। ਇਹ ਆ ਗੁਰਦੁਆਰਾ ਸਾਹਿਬ ਸਮਾਧ। ਇੱਥੇ ਜੇ ਸ਼ਰਾਧਾਂ ਦੀ ਚੌਥ ਆ ਰਮਦਾਸ ਦੀ, ਬਹੁਤ ਵੱਡੀ ਲੱਗਦੀ ਆ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ। ਬਾਬਾ ਬੁੱਢਾ ਜੀ ਦਾ ਜਿਹੜਾ ਜਨਮ ਸਥਾਨ ਆ ਉਹ ਕੱਥੂ ਨੰਗਲ ਆ, ਤੇ ਇੱਥੇ ਬਾਬਾ ਜੀ ਦੇ ਸੰਸਕਾਰ ਹੋਇਆ ਸੀਗਾ।
ਪੈਰ ਹੀ ਬੜੇ ਸੜਦੇ।
ਹੈਂ, ਉਹ ਹੀ ਭਰਾਵਾ।
ਪੈਰ ਹੀ ਬੜੇ ਸੜਦੇ। ਮਛਲੀਆਂ।
ਇਹ ਉਸ ਟਾਈਮ ਤੱਕ ਹੋਊਗਾ। ਲੋ ਜੀ, ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਕਰਦੇ ਆ ਦਰਸ਼ਨ ਤੇ ਹੁਣ ਆਪਾਂ ਜਾ ਰਹੇ ਆ ਅਗਲੀ ਮੰਜ਼ਿਲ ਵੱਲ। ਤੇ ਮਹਾਰਾਜ ਕਿਰਪਾ ਕਰੇ। ਤੁਹਾਨੂੰ ਦਿਖਾਉਂਦੇ ਹਾਂ ਹੁਣ ਅਸੀਂ। ਚਲੋ ਮੈਂ ਸਿੰਗਰ ਦਾ ਨਾਮ ਦੱਸ ਹੀ ਦੇਣਾ ਤੁਹਾਨੂੰ, ਸਿੰਗਰ ਹੈਗਾ ਦਿਲਸ਼ਾਦ ਅਖ਼ਤਰ। ਤੇ ਬਹੁਤ ਵਧੀਆ ਗੀਤ ਸੀ ਉਹਦੇ ਉਸ ਟਾਈਮ ਤੇ, ਉਹ ਬਹੁਤ ਬਹੁਤ ਵਧੀਆ ਸਿੰਗਰ ਸੀਗਾ ਤੇ ਬਹੁਤ ਨਾਂ ਸੀ ਉਹਦਾ। ਤੇ ਉਹ ਸਿੰਘਪੁਰਾ ਪਿੰਡ 'ਚ ਅਖਾੜਾ ਲਾਉਣ ਆਇਆ ਸੀ, ਜਿੱਥੇ ਉਹਨਾਂ ਦੇ ਗੋਲੀ ਲੱਗ ਗਈ ਤੇ ਗੋਲੀ ਲੱਗਣ ਨਾਲ ਉਹਨਾਂ ਦੀ ਜਿਹੜੀ ਡੈਥ ਹੋਈ ਸੀ। ਲਾਸਟ ਸਟੇਜ ਸੀ ਉਹਨਾਂ ਦੀ ਉਹ ਵਾਲੀ, ਇਹ ਸਟੇਜ ਹੀ ਲਾਉਂਦੇ ਪਏ। ਦਿਲਸ਼ਾਦ ਅਖ਼ਤਰ ਬਹੁਤ ਵਧੀਆ ਤੇ ਉਹਨਾਂ ਦੇ ਗੀਤ ਵੀ ਬਹੁਤ ਵਧੀਆ ਸੀਗੇ। ਇੱਕ ਉਹਨਾਂ ਦਾ ਬਹੁਤ ਫੇਮਸ ਗੀਤ ਸੀ, ਦਿਲ ਵਿੱਚ ਵਸਦਾ ਸੱਜਣਾ ਰਹਿਣਾ ਅੱਖੀਆਂ ਤੋਂ ਦੂਰ ਨੀ, ਤੂੰ ਕੀ ਜਾਣੇ ਸੱਜਣਾ ਵੇ ਅਸੀਂ ਕਿੰਨਾ ਮਜਬੂਰ ਨੀ। ਇਹ ਵਾਲਾ ਜਿਹੜਾ ਗੀਤ ਸੀ ਦਿਲਸ਼ਾਦ ਅਖ਼ਤਰ ਦੇ ਸੀਗੇ। ਤੇ ਇਹ ਹੈਗਾ ਗੁਰਦੁਆਰਾ ਸਾਹਿਬ ਭੰਡਾਰ ਸਾਹਿਬ। ਬਹੁਤ ਵਧੀਆ ਜਿਹੜੇ ਉਹਨਾਂ ਦੇ ਗੀਤ, ਬਹੁਤ ਮਕਬੂਲ ਗੀਤ ਸੀਗੇ ਤੇ ਬਹੁਤ ਬਹੁਤ ਹਿੱਟ ਗੀਤ ਸੀਗੇ। ਮਿਰਜ਼ਾ ਦਿਲਸ਼ਾਦ ਅਖ਼ਤਰ ਜਿਹੜਾ ਗਾਉਂਦੇ ਸੀਗੇ, ਬਹੁਤ ਗੱਡ ਕੇ ਮਿਰਜ਼ਾ ਗਾਉਂਦੇ ਸੀਗੇ, ਬਹੁਤ ਘੈਂਟ ਮਿਰਜ਼ਾ ਉਹਨਾਂ ਬੋਲਿਆ ਸੀ ਤੇ ਬਹੁਤ ਸਾਰੇ ਗੀਤ ਸੀਗੇ ਉਹਨਾਂ ਦੇ। ਤੇ ਇੱਥੇ ਪ੍ਰੋਗਰਾਮ ਲਾਉਣ ਆਏ ਸੀ ਕਿਸੇ ਬਰਾਤ 'ਚ, ਤੇ ਬਰਾਤ ਜਿਹੜੀ ਆ ਸਿੰਘਪੁਰੇ ਆਈ ਸੀ ਤੇ ਅਖਾੜਾ ਲੱਗਾ ਸੀਗਾ ਬਾਈ ਦਾ। ਤੇ ਅਚਾਨਕ ਹੀ ਉੱਥੋਂ ਉਹ ਫਾਇਰ ਕਰਦੇ ਪਏ ਸੀ ਹਵਾਈ ਦੇ, ਪਤਾ ਨਹੀਂ ਕਿੱਦਾਂ ਏ ਕੇ ਸੰਤਾਲੀ ਜਦੋਂ ਫਾਇਰ ਉੱਪਰ ਕਰ ਰਹੇ ਸੀ ਤੇ ਉਹ ਫਾਇਰ ਹੌਲੀ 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 ਉਹਦੀ ਦਾਬ ਨਾਲ, ਪ੍ਰੈਸ਼ਰ ਨਾਲ ਏ ਕੇ ਸੰਤਾਲੀ ਥੱਲੇ ਆ ਗਈ ਤੇ ਉਹਨਾਂ ਦੇ ਗੋਲੀ ਲੱਗ ਗਈ ਸੀ ਤੇ ਉਹਨਾਂ ਦੀ ਜਿਹੜੀ ਮੌਤ ਹੋ ਗਈ ਸੀ ਦਿਲਸ਼ਾਦ ਅਖ਼ਤਰ ਜੀ ਦੀ। ਤੇ ਚਲੋ, ਉੱਨੀ ਸੌ ਪਚਾਨਵੇਂ ਦੀ ਗੱਲ ਹੈ ਨਾ, ਉੱਨੀ ਸੌ ਛਿਆਨਵੇਂ ਦੀ ਗੱਲ ਹੈ, ਜਨਵਰੀ ਅਠਾਈ ਜਨਵਰੀ ਉੱਨੀ ਸੌ ਛਿਆਨਵੇਂ ਨੂੰ ਇਹ ਜਿਹੜਾ ਚਾਂਸ ਹੋਇਆ ਸੀਗਾ, ਅਠਾਈ ਜਨਵਰੀ ਉੱਨੀ ਸੌ ਛਿਆਨਵੇਂ।
ਛਿਆਨਵੇਂ, ਅਠਾਈ ਜਨਵਰੀ।
ਜਾਂਦੇ ਹਾਂ, ਦੇਖਦੇ ਹਾਂ ਉਹ ਜਗ੍ਹਾ, ਬਾਕੀ ਗੱਲਬਾਤ ਕਰਕੇ ਦੇਖਾਂਗੇ ਉੱਥੇ ਕਿਸੇ ਨਾਲ ਕੀ ਉੱਥੇ ਮਾਹੌਲ ਕੀ ਹੋਇਆ ਸੀ, ਕੀ ਚੱਕਰ ਬਣਿਆ ਸੀਗਾ। ਤੇ ਦੇਖਾਂਗੇ ਜੇ ਕੋਈ ਬੰਦਾ ਮਿਲ ਗਿਆ ਸਾਨੂੰ ਕੋਈ ਚੰਗਾ ਇਨਸਾਨ ਤੇ ਸ਼ਾਇਦ ਸਾਨੂੰ ਦੱਸੇ ਕਿਆ ਗੱਲਬਾਤ ਹੋਈ ਸੀ। ਤੇ ਚਲੋ ਹੁਣ ਤੁਹਾਨੂੰ ਮਿਲਦੇ ਹਾਂ ਉੱਥੇ। ਸਤਿ ਸ਼੍ਰੀ ਅਕਾਲ। ਲਓ ਜੀ, ਆਹ ਉਹ ਪਿੰਡ ਆ ਸਿੰਘਪੁਰਾ, ਅਮ ਸਿੰਘਪੁਰਾ ਨਾ ਪਿੰਡ ਦਾ ਨਾਮ, ਜਿੱਥੇ ਦਿਲਸ਼ਾਦ ਅਖ਼ਤਰ ਜਿਹੜਾ ਸੀਗਾ ਵੀ ਜਿਹੜੀ ਉਹਨਾਂ ਦੀ ਅੰਤਮ ਸਟੇਜ ਲਾ ਲਓ ਤੁਸੀਂ ਵੀ ਆਖਰੀ ਅਖਾੜਾ ਸੀਗਾ। ਤੇ ਪਿੰਡ ਦਾ ਨਾਂ ਆ ਸਿੰਘਪੁਰਾ, ਅਹ ਰਮਦਾਸ ਤੋਂ ਤਿੰਨ ਚਾਰ ਕਿਲੋਮੀਟਰ ਅੱਗੇ ਆ। ਇੱਥੇ ਜਿਹੜੀ ਉਹਨਾਂ ਦੀ ਡੈਥ ਹੋਈ ਸੀਗੀ। ਚਲੋ ਪੁੱਛਦੇ ਆ ਕਿਸੇ ਨੂੰ, ਮੈਨੂੰ ਲੱਗਦਾ ਉਹ ਜਿਹੜੇ ਅਹ, ਗੋਦਾਮ ਬਣੇ ਆ ਨਾ ਉਹ ਸਾਈਡ ਤੇ, ਉਹਦੇ ਨਾਲ ਹੀ ਅਖਾੜਾ ਲੱਗਾ ਸੀਗਾ। ਉਹ ਗੋਦਾਮਾਂ ਦੇ ਪਰਲੀ ਸਾਈਡ ਕੋਈ ਦੁਕਾਨ ਵਾਲਾ ਵੀ ਨਹੀਂ ਹੈਗਾ ਜਿਹਨੂੰ ਆਪਾਂ ਇੱਥੇ ਪੁੱਛਾਂਗੇ, ਹਨਾ, ਦੁਕਾਨਾਂ ਬੰਦ ਨੇ। ਹੂੰ।
ਲੋ ਦੇ ਤੇ ਬਸ ਜੀ।
ਕਹੇ ਕਿ ਦਿਲਸ਼ਾਦ ਅਖ਼ਤਰ ਇਹ ਪਿੰਡ ਚ ਮਰਿਆ ਸੀਗਾ?
ਹਾਂ, ਇੱਥੇ।
ਇਹ ਪਿੰਡ ਚ ਮਰਿਆ ਸੀਗਾ। ਅਸੀਂ ਯੂਟਿਊਬ ਤੇ ਗਾਹਾਂ ਪਿੰਡ ਤੇ ਸਾਡੇ ਲਾਗੇ ਦਾ ਆ, ਪਰ ਸਾਨੂੰ ਪਤਾ ਨਹੀਂ ਆ।
ਹਾਂ।
ਅਸੀਂ ਮੱਥਾ ਟੇਕਣ ਆਏ ਸੀ ਰਮਦਾਸ, ਮੈਂ ਕਿਹਾ ਚਲੋ ਵੇਖ ਕੇ ਆਉਂਦੇ ਹਾਂ।
ਅੱਛਾ ਅੱਛਾ, ਹਾਂ, ਇੱਥੇ ਮਰੇ।
ਇੱਥੇ ਅਖਾੜਾ ਲੱਗਾ ਸੀਗਾ, ਤੇ ਗੋਲੀ ਲੱਗ ਗਈ ਫਿਰ।
ਹਾਂ, ਚਲੇ ਗਏ। ਗੋਲੀ।
ਇਹਦੇ ਕਾਫੀ ਪੁਰਾਣੀ ਗੱਲ ਹੈ ਹਨਾ।
ਹਾਂ, ਬੜੀ ਜੱਦੀ ਹੈ, ਬਹੁਤ ਪੁਰਾਣੀ। ਪਰ ਜੋ ਜਿਹੜੀ ਕੁੜੀ ਦਾ ਵਿਆਹ ਦੇ ਵਿੱਚ ਆਇਆ ਸੀ ਜੰਜ ਦੇ ਨਾਲ, ਉਹਦੇ ਹੁਣ ਉਹਦੇ ਧੀਆਂ ਮੁੰਡੇ ਵੀ ਬਾਹਰ ਗਏ ਵਿਆਹੇ ਆ।
ਅੱਛਾ ਜੀ। ਅੱਛਾ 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 ਅੱਛਾ, ਬਰਾਤ ਚ ਆਏ ਸੀ ਇੱਥੇ ਹਨਾ।
ਹਾਂ, ਪੁਰਾਣੀ ਗੱਲ ਹੈ। ਹਾਂ, ਬਰਾਤ ਚ ਆਏ।
ਠੀਕ ਹੈ, ਠੀਕ। ਉਹ ਕੀ ਹੈ, ਕਿਲ੍ਹਾ ਕੁਲਾ ਕਿ ਕੀ ਬਣਿਆ?
ਇਹ ਪੁਰਾਣਾ ਜੈਲਦਾਰ ਹੁੰਦੇ ਸੀ ਪਹਿਲਾਂ, ਕਿਸ਼ਨ ਸਿੰਘ ਜੈਲਦਾਰ ਵੱਜਦਾ ਸੀ।
ਅੱਛਾ ਜੀ। ਠੀਕ ਠੀਕ।
ਇਹ ਆ।
ਅਖਾੜਾ ਇੱਥੇ ਪਿੰਡ ਦੇ ਵਿੱਚ ਲੱਗਾ ਸੀ?
ਨਹੀਂ, ਆ ਆ ਜਿਹੜਾ ਨਾ ਗੋਦਾਮ ਜਿਹਾ, ਉਹ ਉਹ ਜਿਹੜਾ ਲੱਭਣ ਡਿਆ ਸੁਸਾਇਟੀ ਆ, ਉਹ ਉੱਥੇ ਲੱਗਾ।
ਹਾਂਜੀ ਹਾਂਜੀ, ਹਾਂ ਹਾਂ, ਸੁਸਾਇਟੀ ਉੱਥੇ ਲੱਗਾ ਸੀ।
ਹਾਂ, ਬਾਹਰ ਲੱਗਾ ਥਾਂ ਲੈ ਲਾ ਸੀ।
ਠੀਕ ਠੀਕ।
ਪੰਜਾਬ ਵਿੱਚ।
ਇੱਥੇ ਜਿਹੜਾ ਦਿਲਸ਼ਾਦ ਅਖਤਰ ਜੀ ਦਾ ਅਖਾੜਾ ਜਿਹੜਾ ਇੱਥੇ ਲੱਗਾ ਸੀਗਾ, ਤੇ ਕੋਈ ਬਰਾਤ ਆਈ ਸੀ ਇਸ ਪਿੰਡ ਦੇ ਵਿੱਚ। ਪਿੰਡ ਦਾ ਨਾਂ ਸਿੰਘਪੁਰਾ ਆ ਤੇ ਬਰਾਤ ਆਈ ਸੀ ਇਸ ਪਿੰਡ ਦੇ ਵਿੱਚ। ਇੱਥੇ ਜਿਹੜੀ ਉਹਨਾਂ ਦਾ ਹੋਈ ਸੀਗੀ, ਗੋਲੀ ਲੱਗ ਗਈ ਸੀ। ਇਹ ਸੁਸਾਇਟੀ ਇਸ ਜਗ੍ਹਾ ਤੇ ਇੱਥੇ ਅਖਾੜਾ ਲੱਗਾ ਸੀਗਾ। ਇਹ ਸੁਸਾਇਟੀ ਵੀ ਉਸ ਟਾਈਮ ਦੀ ਹੈ ਵੈਸੇ। ਤੇ ਇੱਥੇ ਜਿਹੜੀ ਉਹਨਾਂ ਦੀ ਗੋਲੀ ਵੱਜ ਕੇ ਇੱਥੇ ਅਖਾੜਾ ਲੱਗਾ ਸੀਗਾ ਤੇ ਇੱਥੇ ਉਹਨਾਂ ਦੀ ਡੈਥ ਹੋਈ ਸੀ ਉੱਨੀ ਸੌ ਅਠਾਈ ਜਨਵਰੀ ਉੱਨੀ ਸੌ ਪਚਾਨਵੇਂ ਚ, ਪਚਾਨਵੇਂ ਸੌਰੀ ਛਿਆਨਵੇਂ ਚ। ਤੇ ਇਹ ਉਹ ਜਗ੍ਹਾ ਆ।
ਜਿੰਦਰੇ ਵੀ ਹੋਊਗੀ ਹੁਣ ਜਿੰਦਰੇ ਵੀ ਉਹਨਾਂ ਲੱਗੀ ਹੋਊਗੀ।
ਨਹੀਂ ਪੁੱਤ, ਤਾਂ ਸੁਸਾਇਟੀ ਆ, ਸੁਸਾਇਟੀ ਜਿੰਦਰੇ ਤੋਂ ਬਾਅਦ ਆਏ। ਇਹ ਸੀ ਇੱਥੇ ਆਪਾਂ ਜਿੱਥੇ ਆਏ, ਇੱਥੇ ਦਿਲਸ਼ਾਦ ਅਖਤਰ ਜੀ ਦਾ ਜਿਹੜਾ ਸੀਗਾ ਆਖਰੀ ਕੋਈ ਪ੍ਰੋਗਰਾਮ ਸੀਗਾ, ਅਖਾੜਾ ਲਾ ਰਹੇ ਸੀਗੇ। ਕੋਈ ਸ਼ਾਇਦ ਕਿਸੇ ਬਰਾਤ ਦੇ ਨਾਲ ਆਏ ਸੀ, ਮੈਰਿਜ ਸੀ ਕਿਸੇ ਦੀ। ਤੇ ਜਿਸ ਤਰ੍ਹਾਂ ਬਾਬਾ ਜੀ ਨੇ ਵੀ ਦੱਸਿਆ ਕਿ ਇੱਥੇ ਗੋਲੀ ਲੱਗਣ ਨਾਲ ਉਹਨਾਂ ਦੀ ਮੌਤ ਹੋਈ, ਪਰ ਅਜੇ ਤੱਕ ਕੋਈ ਵੀ ਬਾਬਾ ਜੀ ਨੇ ਜਿੰਨੀ ਸਾਡੀ ਹੈਲਪ ਕੀਤੀ, ਸਾਨੂੰ ਜਿੰਨਾ ਕੁ ਦੱਸਿਆ ਕਿ ਹਾਂ ਇਸ ਤਰ੍ਹਾਂ ਕੋਈ ਅਖਾੜਾ ਲਾਉਣ ਆਏ ਸੀਗੇ, ਇੱਥੇ ਉਹਨਾਂ ਦੀ ਜਿਹੜੀ ਡੈਥ ਹੋਈ ਸੀ। ਬਹੁਤ ਲੋਕਾਂ ਨੂੰ, ਘੱਟ ਲੋਕਾਂ ਨੂੰ ਪਤਾ ਆ ਕਿ ਦਿਲਸ਼ਾਦ ਅਖਤਰ ਜਿਹੜੇ ਸਿੰਗਰ ਸੀਗੇ ਉਹਨਾਂ ਦੀ ਡੈਥ ਹੋਈ ਹੈ ਇੱਥੇ। ਚਲੋ ਬਾਕੀ ਕੋਈ ਨਹੀਂ, ਤੁਹਾਨੂੰ ਮਿਲਦੇ ਆ ਅਗਲੇ ਕੋਈ ਵਲੋਗ ਨਾਲ। ਤੇ ਬਾਕੀ ਕੋਸ਼ਿਸ਼ ਕਰ ਰਹੇ ਆ, ਤੁਹਾਨੂੰ ਪਤਾ ਜਿਹੜੇ ਕੰਮ ਕਰੀਦੇ ਆ। ਬਾਕੀ ਤੁਹਾਨੂੰ ਪਤਾ ਆਪਾਂ ਨੂੰ ਬਹੁਤਾ ਸ਼ੌਂਕ ਸ਼ੌਕ ਤਾਂ ਹੈ ਨਹੀਂ, ਬਸ ਆਪਾਂ ਟਾਈਮ ਪਾਸ ਕਰਦੇ ਆ। ਤੇ ਅੱਜ ਲਾਸਟ ਸੰਡੇ ਸੀ, ਮਾਰਕੀਟ ਬੰਦ ਆ ਤੇ ਨਾਲੇ ਮੱਥਾ ਟੇਕਣ ਆਏ ਸੀਗੇ ਰਮਦਾਸ ਗੁਰਦੁਆਰਾ ਸਾਹਿਬ। ਤੇ ਨਾਲੇ ਆਖਿਆ ਚਲੋ ਜਿਹੜੇ ਸਾਡੇ ਵੀਰ ਭਰਾਵਾਂ ਨੂੰ ਪਤਾ ਨਹੀਂ ਆ ਦਿਲਸ਼ਾਦ ਅਖਤਰ ਬਾਰੇ, ਤੇ ਇਸ ਕਰਕੇ ਹੀ ਇੱਥੇ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ।